ঠিক মাই বলা গুরু Satana Satnamahigru. Satana. Satnamahigru. Satana Satnamahigru. Satana. Satnamahigru. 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 ਵਾਸੁ ਤੁਖ ਸਮਦੀ ਨੂਰੀ ਅਸੋ ਹਉ ਕੋਸੋ ਤੁਧ ਡਿਠੇ ਸੱਚੇ ਪਾਤਸ਼ਾਹ ਮਰ ਜਨਮ ਜਨਮ ਦੀ ਕਟਿਏ ਸੱਜਣ ਸੱਚਾ ਪਾਤਸ਼ਾਹ ਹਸੇ ਸ਼ਾਹ ਹੋ ਗੈ ਸ਼ਾਹ ਜਿਸ ਪਾਸ ਬੈਠੈ ਉਹ ਸੋਹੀਆ ਸਭਨੋ ਦਵੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸਰੀ ਮਹਲਾ ਪਹਿਲਾ ਜਿਉ ਤਪ ਤਪ ਬਾਰੂ ਬਾਰ ਤਪ ਤਪ ਖੱਪ ਬਹੁਤ ਵੇਕਾਰ ਜਤਨ ਬਾਣੀ ਵਿਸਰਜਾਈ ਜੋ ਪਕਰੂ ਕੀ ਵਿਲਾਈ ਜੀਉ ਤਪ ਤਹ ਪਰਉਪਾਰ ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰਜਾਈ ਜਿਉ ਪੱਕਾ ਰੋਗੀ ਵਿਲ ਲਾਈ ਮਤਾਂ ਬੁਲਣ ਚਖਣ ਹੋਏ ਬੋਲੇ ਜਣ ਸਭ ਸੋਏ ਰਹਾ ਜਨ ਕਨ ਕੀਤੇ ਅੱਖੀ ਨਾਲ ਜਿਦ ਜਿਵਾ ਦਿੱਤੀ ਬੋਲੇ ਤਾਤ ਜਿਦ ਮਨ ਰੱਖਿਆ ਅਗਣੀ ਪਾਈ ਉਹ ਜ ਪਵਣ ਅੱਖ ਸਭ ਜਾਈ ਜੇਤੋ ਮੋਹ ਪ੍ਰੀਤ ਸਵਾਦ ਸਭ ਕਾਲਖ ਦਾਗਾ ਦਾਗ ਦਾਸ ਮੈਂ ਚੱਲਿਆ ਗਾਇਆ ਦਰਗਹ ਪਸ ਨਾਹੀ ਜਾਏ ਕਰਮ ਮਿਲੈ ਅਖਣ ਤੇਰਾ ਨਾਮ ਜੇ ਤਉ ਲਗ ਤਰਨ ਹੋਰ ਨਹੀਂ ਥਾਉ ਜੇ ਕੋ ਨੂੰ ਪਿਰ ਹੋਵੇ ਸਾਰ ਨਾਨਕ ਸਾਚ ਸਰਬਦਾਤਾ ਕਰਮ ਮਿਲ ਆਖਣ ਤੇਰਾ ਨਾਮ ਜੇ ਤਉ ਲਗ ਤਰਨ ਹੋਰ होवे डूब हो नानक साचा सर्पदा तारिगुरु जी का खालसा वाहिगुरु जी की फतेह